ਵਰਗਾ ਵਿਸ਼ਵਾਸ ਆ ਤੇ ਵਿਸ਼ਵਾਸ ਵਰਗਾ ਵਹਿਮ ਆ ਕਿ ਪਾਤਰ ਦੇ ਮੈਂ ਵੀ ਬਹੁਤ ਨੇੜੇ ਸੀ। Surjit Patar ਦੇ ਮੈਂ ਜਿਹੜੀਆਂ ਦੋ ਤਿੰਨ ਗੱਲਾਂ ਕੋਸ਼ਿਸ਼ ਕਰੂੰਗਾ, ਕਿਉਂਕਿ ਅਜੇ ਬੁਲਾਰੇ ਹੋਰ ਵੀ ਆ, ਬਹੁਤ ਸੰਖੇਪ ਰੱਖਾਂ। Surjit Patar ਦੀ ਇੱਕੋ ਇੱਕ ਕੈਸਟ ਉਹਦੀ ਆਪਦੀ ਆਵਾਜ਼ ਵਿੱਚ ਆਈ, ਬਿਰਖ ਜੋ ਸਾਜ਼ ਹੈ, ਉਹ ਮੈਂ ਰਿਕਾਰਡ ਕੀਤੀ ਸੀ। ਹਰਿੰਦਰ ਬੀਸਲਾ ਮੇਰਾ ਮਿੱਤਰ ਸੀ, ਅਸੀਂ ਗਾਹੇ ਬਗਾਹੇ ਗੱਲਬਾਤ ਕਰਦੇ ਰਹਿੰਦੇ ਸੀਗੇ, ਪਰ ਜਦੋਂ ਇਹ ਨੇੜੇ ਆਏ ਤਾਂ ਪਾਤਰ ਝਿਜਕਦਾ ਸੀ। ਉਹਦੀ ਝਿਜਕ ਬਾਅਦ ਚ ਉਹਨੇ ਆਪ ਵੀ ਦੱਸੀ। ਉਹ ਕਹਿੰਦਾ ਮੈਨੂੰ ਆ ਵੀ ਕਿਤੇ ਮਸ਼ੀਨਾਂ ਤੇ ਸਜਿੰਦਿਆਂ ਦੇ ਵਿੱਚ ਮੈਂ ਫੇਲ ਨਾ ਹੋ ਜਾਂ, ਕਵੀ ਦਰਬਾਰਾਂ ਵਿੱਚ ਤਾਂ ਵਾਹਵਾ ਭੱਲ ਬਣੀ ਹੋਈ ਆ। ਸੋ Atul Sharma ਸੰਗੀਤਕਾਰ ਨਾਲ ਅਸੀਂ ਇਹ ਮਿੱਥ ਲਿਆ, ਬਣਾ ਲਿਆ, ਆਦਰਸ਼ ਸਟੂਡੀਓ ਚੰਡੀਗੜ੍ਹ ਰਿਕਾਰਡਿੰਗ ਹੋਈ ਵੀ ਤੂੰ ਆਪਣੇ ਹਿਸਾਬ ਨਾਲ ਖੁੱਲ੍ਹਾ ਗਾ ਦੇ, ਅਸੀਂ ਸੰਗੀਤ ਭਰਾਂਗੇ ਹੀ ਬਾਅਦ 'ਚ। ਸੋ ਉਹਦੀ ਇਸੇ ਤਰ੍ਹਾਂ ਰਿਕਾਰਡਿੰਗ ਹੋਈ ਤੇ ਉਹ 8, 9, 10, ਉਹ ਕਹਿੰਦਾ ਸੀ ਵੀ ਇੱਕ ਮੈਂ ਹੋਰ ਅਜੇ ਕਰਨੀ ਚਾਹੁੰਦਾ, ਪਰ ਉਹ ਮੈਨੂੰ ਪੂਰੀ ਯਾਦ ਨਹੀਂ। ਰਜਨੀਸ਼ ਜਿਹੜਾ ਰਿਕਾਰਡਿਸਟ ਸੀਗਾ, ਉਹਨੇ ਉਦੋਂ ਹੀ ਆਪਦੀ ਗੱਦੀ ਦੇ ਥੱਲੇ ਉਹ ਪਾਤਰ ਨੂੰ ਕਿਤਾਬ ਕੱਢ ਕੇ ਦੇਤੀ, ਕਹਿੰਦਾ ਇਹਦੇ ਵਿੱਚ ਹੀ ਹੋਣੀ ਆ। ਉਹ ਵੀ ਉਹਨੇ ਗਾਤੀ। ਉਸ ਕੈਸਟ ਬਿਰਖ ਜੋ ਸਾਜ਼ ਦੇ ਪਹਿਲਾਂ CMC ਨੇ ਰਿਲੀਜ਼ ਕੀਤੀ, ਫਿਰ ਅਸੀਂ ਟੀ ਸੀਰੀਜ਼ ਨੂੰ ਦੇਤੀ ਸੀ। ਇੱਕ ਹੋਰ ਬੜਾ ਦਿਲਚਸਪ ਪਹਿਲੂ ਆ, ਪਾਤਰ ਨੂੰ 150-200 ਅਸੀਂ ਕੈਸਟਾਂ ਦੇਤੀਆਂ। ਪਾਤਰ ਨੇ ਦੱਸਿਆ ਕਿ ਕਹਿੰਦਾ ਵੀ ਉਹ ਮੈਂ ਲਾਹੌਰ ਬੁੱਕ ਸ਼ਾਪ ਵਾਲੇ ਨੂੰ ਕੁਝ ਕੈਸਟਾਂ ਦੇ ਆਇਆ, ਤੇ ਕਮਾਲ ਦੀ ਗੱਲ ਇਹ ਹੋਈ ਆ ਵੀ ਉਹ ਜਿਹੜੀ ਉਹਦੀ ਕਿਤਾਬ ਛਾਪੀ ਸੀ ਉਹਨਾਂ ਨੇ, ਉਹਦੀ 40 ਰੁਪਏ ਕੀਮਤ ਸੀ, ਕੈਸਟ ਦੀ ਕੀਮਤ 20 ਰੁਪਏ ਸੀ, ਚੋਣਵੀਆਂ ਗਜ਼ਲਾਂ ਸੀ, ਉਹ ਵੀ ਗਾਈਆਂ ਹੋਈਆਂ। ਪਾਤਰ ਕਹਿੰਦਾ ਮੇਰੀ ਕਿਤਾਬ ਦੀ ਸੇਲ ਰੁਕ ਗਈ ਤੇ ਕੈਸਟ ਵਿਕਣ ਲੱਗ ਗਈ। ਇੱਕ ਤਾਂ ਇਹ, ਦੂਸਰਾ 2-3 ਮਹੀਨੇ ਹੀ ਹੋਏ, ਮੈਂ ਆਪਦੀ ਗੀਤਾਂ ਦੀਆਂ ਤਾਂ ਕਿਤਾਬਾਂ ਆ ਗਈਆਂ ਸੀ, ਮੈਂ ਕਿਹਾ ਚਲੋ ਕਵਿਤਾਵਾਂ ਦੀ ਵੀ ਛਪਾ ਲਾਂ। ਮੇਰੀ ਵੀ ਇਸੇ ਤਰ੍ਹਾਂ ਰੀਝ ਸੀ ਵੀ ਸੈਂਕੜੇ ਮੁੱਖ ਬੰਦ ਪਾਤਰ ਨੇ ਹੋਰਾਂ ਦੇ ਲਿਖੇ ਆ, ਮੈਂ ਵੀ ਲਿਖਵਾਵਾਂ। ਉਹਦੇ ਰੁਝੇਵਿਆਂ ਕਰਕੇ ਲੇਟ ਹੋ ਰਿਹਾ ਸੀ, ਲੇਟ ਹੋ ਰਿਹਾ ਸੀ। ਇੱਕ ਦਿਨ ਮੈਂ ਉਹਦੇ ਸ਼ੇਅਰ ਦਾ ਹੀ ਉਹਨੂੰ ਤਾਨਾ ਮਾਰਿਆ ਉਹਦੇ ਤੇ ਆਪਣਾ ਆਹ ਮੋਬਾਈਲ ਤੇ ਚੱਲਦੇ ਮੈਸੇਜਾਂ ਰਾਹੀਂ। ਮੈਂ ਕਿਹਾ ਵੀ ਬਹੁਤ ਦੂਰ ਦਰਵਾਜ਼ਾ ਅਦਲੀ ਰਾਜੇ ਦਾ, ਮਜ਼ਲੂਮਾਂ ਦੀ ਉਮਰਾਂ ਰਾਹ ਵਿੱਚ ਬੀਤ ਗਈ। ਉਹ ਕਹਿੰਦਾ ਯਾਰ ਮੈਂ ਡਿਸਟਰਬ ਕਰਤਾ, ਤੇ ਉਹਨੇ 2-3 ਦਿਨਾਂ ਬਾਅਦ ਹੀ 7 ਕੁ ਸਫ਼ਿਆਂ ਦਾ ਮੁੱਖ ਬੰਦ ਲਿਖ ਕੇ ਭੇਜਤਾ। ਆਹ ਹਫ਼ਤੇ ਕੁ ਬਾਅਦ ਕਿਤਾਬ ਆਉਣੀ ਆ। ਹਾਂ, ਇੱਕ ਹੋਰ ਜਿਹੜੀ ਡਾਕਟਰ ਚਮਨ ਲਾਲ ਜੀ ਨੇ ਗੱਲ ਕੀਤੀ ਸੀ ਨਾ ਪਾਤਰ ਤੇ ਪਾਸ਼ ਵਾਲੀ, ਮੈਂ ਤੇ ਪਾਤਰ ਸਕੇ ਭਰਾ, ਉਹ ਜਿਹੜੀ ਮੇਰੀ ਪਾਸ਼ ਦੇ ਬਾਰੇ ਪੂਰੀ ਕਿਤਾਬ ਛਪੀ ਆ ਨਾ, ਇੱਕ ਪਾਸ਼ ਇਹ ਵੀ, ਉਹਦੇ ਇਹ ਚੈਪਟਰ ਦਾ ਹੈਡਿੰਗ ਆ, ਮੈਂ ਤੇ ਪਾਤਰ ਸਕੇ ਭਰਾ। ਉਹਦੇ ਵਿੱਚ ਗੱਲ ਇਹ ਸੀ ਕਿ ਇੱਕ ਦੂਜੇ ਨੂੰ ਪਿਆਰ ਵੀ ਬਹੁਤ ਕਰਦੇ ਸੀ, ਮਾੜਾ ਮੋਟਾ ਨੋਕ ਝੋਕ ਵੀ ਚੱਲਦੀ ਸੀ। ਪਾਤਰ ਨੇ ਪਾਸ਼ ਦਾ ਵਿਅੰਗ 'ਚ ਤਖੱਲਸ ਪਾਇਆ ਹੋਇਆ ਸੀ, ਉਹਨੂੰ ਜੰਗਲ ਕਹਿੰਦਾ ਸੀ, ਜਿਹਦੇ 'ਚ ਹਰ ਹਰ ਤਰ੍ਹਾਂ ਦੀ ਬੂਟੀ ਮਿਲ ਜਾਂਦੀ ਹੈ। ਉਹ ਕਵਿਤਾ ਐਂ ਸੀਗੀ, ਇਹ ਦੁੱਗਰੀ ਨਹਿਰ ਦੇ ਪੁਲ ਦੇ ਉੱਤੇ ਨੇੜੇ ਬੈਠ ਕੇ ਛਾਵੇਂ ਪਾਸ਼ ਨੇ ਕਵਿਤਾ ਸੁਣਾਈ ਤੇ ਫਿਰ ਮੈਨੂੰ ਲਿਖਾ ਤੀ। ਫਿਰ ਉਹ ਹੋਰ ਕਿਤੇ ਨਹੀਂ, ਪਾਸ਼ ਦੀਆਂ ਕਿਤਾਬਾਂ 'ਚ ਵੀ ਨਹੀਂ ਸੀ ਛਪੀ, ਉਹ ਮੇਰੇ ਵਾਲੀ ਕਿਤਾਬ ਦੇ ਵਿੱਚ ਹੀ ਛਪੀ ਆ। ਉਹਦੀਆਂ ਮੈਂ ਚਾਰ ਕੁ ਲਾਈਨਾਂ ਪੂਰੀ ਤਰ੍ਹਾਂ ਸੁਣਾ ਦਿੰਦਾ। ਵਿਚਲੀਆਂ ਲਾਈਨਾਂ 'ਚ ਸਾਰਾ ਸੈਂਟਰਲ ਆਈਡੀਆ ਆ ਜਾਂਦਾ ਪਾਤਰ ਦੀ ਪੋਇਟਰੀ ਤੇ ਪਾਸ਼ ਦੀ। ਉਹ ਸੀ ਕਿ ਰੇਤ ਦਿਆਂ ਟਿੱਬਿਆਂ ਵਿੱਚ ਸਾਡਾ ਜਨਮ ਦੋਹਾਂ ਦਾ ਹੋਇਆ ਸੀ, ਸਾਨੂੰ ਦੇਖ ਕੇ ਮਾਂ ਦਾ ਚਿਹਰਾ ਹੱਸਿਆ ਤੇ ਫਿਰ ਰੋਇਆ ਸੀ। ਹੱਸਿਆ ਇਸ ਲਈ ਜੱਗ ਵਿੱਚ ਰਹਿ ਜੂ ਚੱਲਦਾ ਵੰਸ਼ ਸਾਡਾ ਏ, ਰੋਇਆ ਇਸ ਲਈ ਕਿੰਜ ਕੱਟਣਗੇ ਜੀਵਨ ਪੰਧ ਦੁਰਾਡਾ ਏ। ਉਸ ਨੂੰ ਰਹੀ ਉਡੀਕ ਖਤਾਂ ਦੀ, ਮੈਨੂੰ ਰਹੀ ਜਵਾਬਾਂ ਦੀ। ਮੈਂ ਗਾਲਾਂ ਦੀ ਡਿਗਰੀ ਕੀਤੀ ਤੇ ਉਸ ਕੀਤੀ ਰਾਗਾਂ ਦੀ। ਦੇਖੋ ਕਿੰਜ ਤਸਵੀਰ ਬਦਲ ਗਈ ਇੱਕੋ ਲਹੂ ਦੇ ਭਾਗਾਂ ਦੀ। ਉਸ ਨੂੰ ਲੱਗਿਆ ਉਸ ਦੇ ਸਿਰ ਤੇ ਹਰ ਤੂਹਮਤ ਜੰਗਲ ਦੀ ਹੈ, ਜਾਂ ਫਿਰ ਜੰਗਲ ਦੇ ਮੂੰਹ ਉਤਲੀ ਚੁੱਪ ਜਿਹੀ ਦੰਦਲ ਦੀ ਹੈ। ਚਲਦੇ ਚਲਦੇ ਰਾਹਾਂ ਦੇ ਵਿੱਚ ਆਇਆ ਐਸਾ ਇੱਕ ਪੜਾਅ, ਰੁਲਦੇ ਰੁਲਦੇ ਰੁਲ ਗਏ ਯਾਰੋ ਮੈਂ ਤੇ ਪਾਤਰ ਸਕੇ ਭਰਾ। ਇਹ ਸੀ ਉਹਦੇ ਵਿੱਚ। ਇੱਕ ਹੋਰ, ਇੱਕ ਵਾਰ ਜਾਣੀ ਮੈਨੂੰ ਵੀ ਬਹੁਤ ਜ਼ਿਆਦਾ ਪਾਸ਼ ਵੀ ਚੇਤੇ ਆ, ਪਾਤਰ ਵੀ ਚੇਤੇ ਆ। ਕੀ ਹੋਇਆ ਉਹਦੀ ਮੈਂ ਮਿਸਾਲ ਦਿੰਦਾ। ਅਸੀਂ ਗੁਲਜਹਾਨ ਦੇ ਕਮਰੇ 'ਚ ਬੈਠੇ ਸੀ, ਪਾਤਰ ਦਾ ਫੋਨ ਆਇਆ ਵੀ ਪਟਿਆਲੇ ਨਾ ਪਾਸ਼ ਦਾ ਯਾਰ ਮਨਾਇਆ ਜਾ ਰਿਹਾ ਇੱਕ ਦਿਨ, ਤੇ ਮੈਂ ਚਾਹੁੰਦਾ ਉਹ ਜਿਹੜੀ ਪਾਤਰ ਸਕੇ ਭਰਾ ਵਾਲੀ ਆ ਵੀ ਉਹ ਮੈਂ ਉੱਥੇ ਸਾਂਝੀ ਕਰਨੀ ਚਾਹੁੰਦਾ, ਤੇ ਮੇਰੇ ਕੋਲ ਕਾਪੀ ਹੈ ਨਹੀਂ, ਤੇ ਮੈਨੂੰ ਭੇਜ। ਤੇ ਮੈਂ ਉਹਨੂੰ ਕਿਹਾ ਨਾਲ ਹੀ, ਮੈਂ ਕਿਹਾ ਵੀ ਉਹ ਵੀ ਉੱਥੇ ਕਵਿਤਾ ਬੋਲ ਦੇਣੀ ਜਿਹੜੀ ਆਪਣਾ ਤੁਸੀਂ ਪਹਿਲਾਂ ਨਕਸਲੀ ਲਹਿਰ ਦੇ ਉੱਤੇ ਵਿਅੰਗ ਕੀਤਾ ਸੀ, ਪਾਸ਼ ਦੁਖੀ ਹੋਇਆ ਸੀ, ਫਿਰ ਉਹਨੇ ਤੁਹਾਡੇ ਤੇ ਵਿਅੰਗ ਕੀਤਾ ਸੀ। ਕਹਿੰਦਾ ਉਹ ਕਿਹੜੀ? ਮੈਂ ਕਿਹਾ ਮਕਤੂਲ ਸੱਜਣ ਨੋਟ ਕਰ, ਜੀਵਨ ਸਾਂਝਾ ਛਪੀ ਸੀ। ਅਮਰਜੀਤ ਗਰੇਵਾਲ ਨੂੰ ਮੈਂ ਪਹਿਲਾਂ ਸੁਣਾ ਕੇ ਹਟਿਆ। ਤੇ ਉਹ ਕਹਿੰਦਾ ਮੈਨੂੰ ਉਹ ਲੱਭਦੀ ਨਹੀਂ ਕਵਿਤਾ। ਮੈਂ ਕਿਹਾ ਮੈਨੂੰ ਜ਼ੁਬਾਨੀ ਚੇਤੇ ਆ। ਮੈਂ ਉਹ ਸਾਰੀ ਜ਼ੁਬਾਨੀ ਉਹਨੂੰ ਸੁਣਾ ਤੀ ਤੇ ਫਿਰ ਉਹਨੂੰ ਫੈਕਸ ਕਰਤੀ। ਉਸ ਤੋਂ ਬਾਅਦ ਮੈਂ ਉਹੀ ਕਿਹਾ, ਮੈਂ ਕਿਹਾ ਪਾਤਰ ਸਾਹਿਬ, ਜਿਹੜੀ ਤੁਸੀਂ ਜਦੋਂ ਪੱਤੜ ਸੀ ਨਾ, ਤੁਸੀਂ ਤਾਂ ਉਦੋਂ ਹੀ ਕਮਾਲ ਦੀਆਂ ਕਵਿਤਾਵਾਂ ਲਿਖਦੇ ਸੀ, ਉਹ ਕਵਿਤਾ ਵੀ ਕਿਤੇ ਸਾਂਝੀ ਕਰੋ। ਉਹ ਕਹਿੰਦਾ ਕਿਹੜੀ? ਮੈਂ ਕਿਹਾ ਵੀ ਮੇਰੇ ਨਾਲ ਹਰ ਜਸ਼ਨ ਵਿੱਚ ਇਦਾਂ ਹੀ ਹੋਇਆ। ਕਹਿੰਦੇ ਓ ਹੋ ਹੋ, ਉਹ ਤਾਂ ਮੈਂ ਲੱਭਦਾ ਫਿਰਦਾ ਯਾਰ ਬਹੁਤ ਚਿਰ ਦੀ, ਉਹ ਕਿੱਥੋਂ ਮਿਲ ਸਕਦੀ ਆ? ਮੈਂ ਕਿਹਾ ਮੈਨੂੰ ਜ਼ੁਬਾਨੀ ਚੇਤੇ ਆ। ਉਹ ਪੰਜ ਸੱਤ ਅੱਠ ਲਾਈਨਾਂ ਦੀ ਕਵਿਤਾ ਮੈਂ ਸੁਣਾਉਣਾ। ਕੀ ਸੀ ਪਾਤਰ ਜਦੋਂ ਇਹ ਪੱਤੜ ਸੀ। ਉਹ ਸੀ ਕਿ ਮੇਰੇ ਨਾਲ ਹਰ ਜਸ਼ਨ ਵਿੱਚ ਇਦਾਂ ਹੀ ਹੋਇਆ, ਉਹ ਆ ਗਏ ਮੌਕੇ ਮੁਤਾਬਕ ਰੰਗ ਕੇ ਚਿਹਰੇ ਤੇ ਮੈਂ ਨੰਗੇ ਹੀ ਮੁੱਖ ਉੱਥੇ ਜਾ ਖਲੋਇਆ। ਜਸ਼ਨ ਵਾਲੇ ਹਮੇਸ਼ਾ ਮੈਨੂੰ ਇਕੱਲੇ ਨੂੰ ਬੁਲਾਉਂਦੇ ਸਨ, ਪਰ ਮੇਰੇ ਮਨਹੂਸ ਪਰਛਾਵੇਂ ਹਮੇਸ਼ਾ ਲਾਮ ਡੋਰੀ ਬੰਨ੍ਹ ਕੇ ਮੇਰੇ ਨਾਲ ਜਾਂਦੇ ਸਨ। ਮੈਂ ਆਪਣੀ ਮੋਈ ਮਾਂ ਨੂੰ ਬੜੀ ਵਾਰ ਵਰਜਿਆ ਕਿ ਸੁਪਨਿਆਂ 'ਚ ਨਾ ਆਇਆ ਕਰ, ਪਰ ਉਸ ਦੀ ਹੋਂਦ ਮੈਨੂੰ ਇੰਜ ਚੰਬੜੀ ਹੈ ਜਿਵੇਂ ਉਸ ਦੇ ਜਿਸਮ ਨੂੰ ਰੋਗ। ਆਖਰੀ ਲਾਈਨਾਂ ਸੁਣਨੀਆਂ। ਕਹਿੰਦਾ, ਖੁਸ਼ੀ ਤੇ ਜਸ਼ਨ ਵਿੱਚ ਚਿਹਰਾ ਜੋ ਇੱਕ ਉਦਾਸ ਹੁੰਦਾ ਹੈ, ਜਸ਼ਨ ਵਾਲੀ ਹਜ਼ੂਰੀ ਨੂੰ ਭਲਾ ਕਦ ਰਾਸ ਹੁੰਦਾ ਹੈ। ਖੁਸ਼ੀ ਤੇ ਜਸ਼ਨ ਵਿੱਚ ਚਿਹਰਾ ਜੋ ਇੱਕ ਉਦਾਸ ਹੁੰਦਾ ਹੈ, ਸ਼ਾਇਦ ਉਹੀ ਆਪਣੇ ਸਮੇਂ ਦਾ ਇਤਿਹਾਸ ਹੁੰਦਾ ਹੈ।
ਤੇ ਆਖਰੀ ਬਸ, ਚਲੋ ਬਹੁਤ ਹੋ ਗਿਆ। ਜਿਹੜਾ ਇੱਕ ਦੋ ਸੱਜਣਾਂ ਨੇ ਕਿਹਾ, ਉਹ ਮੈਨੂੰ ਵੀ ਵਹਿਮ ਵਰਗਾ ਵਿਸ਼ਵਾਸ ਆ ਤੇ ਵਿਸ਼ਵਾਸ ਵਰਗਾ ਵਹਿਮ ਆ ਕਿ ਪਾਤਰ ਦੇ ਮੈਂ ਵੀ ਬਹੁਤ ਨੇੜੇ ਸੀ। Surjit Patar ਦੇ ਮੈਂ ਜਿਹੜੀਆਂ ਦੋ ਤਿੰਨ ਗੱਲਾਂ ਕੋਸ਼ਿਸ਼ ਕਰੂੰਗਾ, ਕਿਉਂਕਿ ਅਜੇ ਬੁਲਾਰੇ ਹੋਰ ਵੀ ਆ, ਬਹੁਤ ਸੰਖੇਪ ਰੱਖਾਂ। Surjit Patar ਦੀ ਇੱਕੋ ਇੱਕ ਕੈਸਟ ਉਹਦੀ ਆਪਦੀ ਆਵਾਜ਼ ਵਿੱਚ ਆਈ, ਬਿਰਖ ਜੋ ਸਾਜ਼ ਹੈ, ਉਹ ਮੈਂ ਰਿਕਾਰਡ ਕੀਤੀ ਸੀ। ਹਰਿੰਦਰ ਬੀਸਲਾ ਮੇਰਾ ਮਿੱਤਰ ਸੀ, ਅਸੀਂ ਗਾਹੇ ਬਗਾਹੇ ਗੱਲਬਾਤ ਕਰਦੇ ਰਹਿੰਦੇ ਸੀਗੇ, ਪਰ ਜਦੋਂ ਇਹ ਨੇੜੇ ਆਏ ਤਾਂ ਪਾਤਰ ਝਿਜਕਦਾ ਸੀ। ਉਹਦੀ ਝਿਜਕ ਬਾਅਦ ਚ ਉਹਨੇ ਆਪ ਵੀ ਦੱਸੀ। ਉਹ ਕਹਿੰਦਾ, ਮੈਨੂੰ ਆ ਵੀ ਕਿਤੇ ਮਸ਼ੀਨਾਂ ਤੇ ਸਜਿੰਦਿਆਂ ਦੇ ਵਿੱਚ ਮੈਂ ਫੇਲ ਨਾ ਹੋ ਜਾਂ, ਕਵੀ ਦਰਬਾਰਾਂ ਵਿੱਚ ਤਾਂ ਵਾਹਵਾ ਭੱਲ ਬਣੀ ਹੋਈ ਆ। ਸੋ ਅਤੁਲ ਸ਼ਰਮਾ ਸੰਗੀਤਕਾਰ ਨਾਲ ਅਸੀਂ ਇਹ ਮਿੱਥ ਲਿਆ, ਬਣਾ ਲਿਆ, ਆਦਰਸ਼ ਸਟੂਡੀਓ ਚੰਡੀਗੜ੍ਹ ਰਿਕਾਰਡਿੰਗ ਹੋਈ, ਵੀ ਤੂੰ ਆਪਣੇ ਹਿਸਾਬ ਨਾਲ ਖੁੱਲ੍ਹਾ ਗਾ ਦੇ, ਅਸੀਂ ਸੰਗੀਤ ਭਰਾਂਗੇ ਹੀ ਬਾਅਦ ਚ। ਸੋ ਉਹਦੀ ਇਸੇ ਤਰ੍ਹਾਂ ਰਿਕਾਰਡਿੰਗ ਹੋਈ ਤੇ ਉਹ 8, 9, 10, ਉਹ ਕਹਿੰਦਾ ਸੀ ਵੀ ਇੱਕ ਮੈਂ ਹੋਰ ਅਜੇ ਕਰਨੀ ਚਾਹੁੰਦਾ, ਪਰ ਉਹ ਮੈਨੂੰ ਪੂਰੀ ਯਾਦ ਨਹੀਂ। ਰਜਨੀਸ਼ ਜਿਹੜਾ ਰਿਕਾਰਡਿਸਟ ਸੀਗਾ, ਉਹਨੇ ਉਦੋਂ ਹੀ ਆਪਦੀ ਗੱਦੀ ਦੇ ਥੱਲੇ ਉਹ ਪਾਤਰ ਨੂੰ ਕਿਤਾਬ ਕੱਢ ਕੇ ਦੇ ਤੀ, ਕਹਿੰਦਾ ਇਹਦੇ ਵਿੱਚ ਹੀ ਹੋਣੀ ਆ। ਉਹ ਵੀ ਉਹਨੇ ਗਾ ਤੀ। ਉਸ ਕੈਸਟ ਬਿਰਖ ਜੋ ਸਾਜ਼ ਹੈ ਪਹਿਲਾਂ CMC ਨੇ ਰਿਲੀਜ਼ ਕੀਤੀ, ਫਿਰ ਅਸੀਂ ਟੀ ਸੀਰੀਜ਼ ਨੂੰ ਦੇ ਤੀ ਸੀ। ਇੱਕ ਹੋਰ ਬੜਾ ਦਿਲਚਸਪ ਪਹਿਲੂ ਆ, ਪਾਤਰ ਨੂੰ 150-200 ਅਸੀਂ ਕੈਸਟਾਂ ਦੇ ਤੀਆਂ। ਪਾਤਰ ਨੇ ਦੱਸਿਆ ਕਿ ਕਹਿੰਦਾ ਵੀ ਉਹ ਮੈਂ ਲਾਹੌਰ ਬੁੱਕ ਸ਼ਾਪ ਵਾਲੇ ਨੂੰ ਕੁਝ ਕੈਸਟਾਂ ਦੇ ਆਇਆ, ਤੇ ਕਮਾਲ ਦੀ ਗੱਲ ਇਹ ਹੋਈ ਆ ਵੀ ਉਹ ਜਿਹੜੀ ਉਹਦੀ ਕਿਤਾਬ ਛਾਪੀ ਸੀ ਉਹਨਾਂ ਨੇ, ਉਹਦੀ 40 ਰੁਪਏ ਕੀਮਤ ਸੀ, ਕੈਸਟ ਦੀ ਕੀਮਤ 20 ਰੁਪਏ ਸੀ। ਚੋਣਵੀਆਂ ਗਜ਼ਲਾਂ ਸੀ, ਉਹ ਵੀ ਗਾਈਆਂ ਹੋਈਆਂ। ਪਾਤਰ ਕਹਿੰਦਾ ਮੇਰੀ ਕਿਤਾਬ ਦੀ ਸੇਲ ਰੁਕ ਗਈ ਤੇ ਕੈਸਟ ਵਿਕਣ ਲੱਗ ਗਈ।